ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਹੌਲੀ ਖੜਿਆ ਬਾਈ ਬੱਕਰੀਆਂ ਦੀ ਮੰਡੀ ਤੇ। ਹਰ ਐਤਵਾਰ ਲੱਗਦੀ ਆ ਮੰਡੀ ਬਾਈ, ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ, ਪਹਿਲਾਂ ਤਾਂ ਆਪਾਂ ਇਹ ਕਹਿੰਦੇ ਆ। ਤੇ ਹੁਣ ਨਾ ਬਾਈ ਖੜਾ, ਪੁਰਾਣੀ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਨਾ ਲਵੇ। ਪਹਿਲਾਂ ਬਾਈ ਤੋਂ ਗੱਲ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਕੰਨ ਦਿਖਾ ਦਈਏ ਬੱਕਰੀਆਂ ਦੇ। ਆਹ ਦੇਖੋ, ਪੁਰਾਣੀ ਬਲੱਡ ਲਾਈਨ ਹੈ। ਤੇ ਬਾਈ ਨੂੰ ਪੁੱਛਦੇ ਆ ਆਪਾਂ ਹੁਣ, ਕੀ ਹਾਲ ਆ ਬਾਈ?
ਬਸ ਠੀਕ ਹੈ ਜੀ, ਵਧੀਆ ਵੀਰੇ।
ਤੇ ਪਹਿਲਾਂ ਟਾਈਮ ਦੱਸੋ ਬਾਈ, ਕਿੰਨਾ ਕੁ ਹੋ ਗਿਆ ਬੱਕਰੀਆਂ ਦੇ ਵਿੱਚ ਆਪਾਂ ਨੂੰ?
ਟਾਈਮ ਤਾਂ ਤੀਜੀ ਪੀੜ੍ਹੀ ਚੱਲ ਰਹੀ ਹੈ ਵੀਰੇ।
ਅੱਛਾ, ਤੀਜੀ ਚੱਲ ਰਹੀ ਆ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਸਾਂਵਲਾ ਜੀ।
ਸਾਂਵਲਾ। ਇਹ ਕਿਹੜੇ ਚ ਪੈ ਜਾਂਦਾ ਜ਼ਿਲ੍ਹੇ 'ਚ?
ਜ਼ਿਲ੍ਹੇ ਪਟਿਆਲੇ 'ਚ ਵੀਰੇ।
ਅੱਛਾ, ਪਟਿਆਲੇ 'ਚ ਪੈ ਜਾਂਦਾ।
ਬਾਹਰ 5-4 ਕਿਲੋਮੀਟਰ ਆ।
ਅੱਛਾ, 5-4 ਕਿਲੋਮੀਟਰ ਹੀ ਆ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਬਈ ਬੱਕਰੀਆਂ ਦਿਖਾਇਓ ਕੋਈ ਫੜ ਕੇ 4-5 ਵਧੀਆ ਵਧੀਆ, ਫਿਰ ਆਪਾਂ ਨਾਲ ਦੀ ਨਾਲ ਗੱਲਾਂ ਬਾਤਾਂ ਕਰੀ ਚੱਲਾਂਗੇ ਹਨਾ। ਤੇ ਆਹ ਦੇਖੋ ਬਾਈ ਬੱਕਰੀ, ਕਿੰਨੀ ਹਾਈਟ ਹੂਟ ਕਿੰਨੀ ਹੋਊ ਬਾਈ ਇਹਦੀ ਕਾਲੀ ਬੱਕਰੀ ਦੀ?
ਲਓ ਜੀ। ਹਾਈਟ ਹੈਗੀ ਆ ਵੀਰੇ 37-38 ਇੰਚ।
ਅੱਛਾ, ਠੀਕ ਆ।
ਹਾਂਜੀ, ਬਾਕੀ ਕਦੇ ਫੀਤਾ ਮਰਿਆ ਵੀ ਨਹੀਂ ਹੈਗਾ।
ਮਾਰਿਆ ਨਹੀਂ ਹਨਾ।
ਹਾਂਜੀ।
ਕੰਨ ਵਧੀਆ ਨੇ ਯਾਰ, ਕੰਨ ਲੰਮੇ ਆਈ ਜਾਂਦੇ ਆ ਤੁਹਾਡੇ ਸਾਰੀਆਂ ਪੱਠਾਂ ਦੇ ਹਨਾ ਬਾਈ।
ਆਹ ਦੇਖ ਲਓ ਭਰਾਵਾ।
ਕੰਨਾਂ ਕਰਕੇ ਵੀਡੀਓ ਬਣਾਉਣ ਦਾ ਜਿਹੜਾ ਕਾਰਨ ਆ ਉਹ ਮੇਨ ਕੰਨਾਂ ਕਰਕੇ ਬਣਿਆ, ਬਾਕੀ ਨੱਕ ਨਕੌੜਾ ਸਾਰੀ ਵਧੀਆ ਬੱਕਰੀਆਂ ਨੇ ਨਾ ਲਵੇ। ਤੇ ਬਾਈ ਫਿਰ ਬਾਹਰ ਜਾ ਰਹੇ ਹੋ ਬੱਕਰੀਆਂ?
ਹਾਂ ਵੀਰੇ, ਬਾਹਰ ਵੀ ਲੈ ਕੇ ਜਾਂਦੇ ਜੀ।
ਅੱਛਾ, ਘਰੇ ਵੀ ਖਵਾਉਂਦੇ ਹੋ?
ਹਾਂ, ਘਰੇ ਵੀ ਖਵਾਉਂਦੇ ਜੀ।
ਹੁਣ ਕਿਵੇਂ ਬਾਹਰ ਚਰਾਈ ਚਰੂਈ ਹੈਗੀ ਇੱਧਰ ਤੁਹਾਡੇ ਕਿੰਨੀ?
ਹਾਂ ਹਾਂ, ਹੈਗੇ, ਚੱਲੀ ਜਾਂਦਾ ਵੀਰੇ।
ਚੱਲੀ ਜਾਂਦਾ ਹੈ।
ਹਾਂਜੀ ਹਾਂ।
ਵਧੀਆ, ਠੀਕ ਹੈ। ਤੇ ਤੁਸੀਂ ਕਿੰਨੇ ਪੜ੍ਹੇ ਹੋਏ ਹੋ ਬਾਈ?
ਮੈਂ 10 ਪੜ੍ਹਿਆ ਹਾਂ ਵੀਰੇ।
10।
ਹਾਂਜੀ।
ਠੀਕ ਹੈ, 10ਵੀਂ ਤੋਂ ਬਾਅਦ ਫਿਰ ਗਾਹਾਂ ਨਹੀਂ ਪੜ੍ਹੇ, ਇੱਧਰ ਹੋ ਗਏ ਬੱਕਰੀਆਂ ਕਿੰਨੀਆਂ ਨਾ?
ਬਾ ਇੱਧਰ ਹੀ ਹੋ ਗਏ। ਹਾਂਜੀ। ਹਾਂਜੀ ਹਾਂ।
ਕਿੰਨੀਆਂ ਬੱਕਰੀਆਂ ਹੋਣਗੀਆਂ ਬਈ ਤੁਹਾਡੇ ਲਵੇ ਹੁਣ?
ਬੱਕਰੀ ਹੈ ਨੇ 50-55 ਵੀਰੇ ਸਾਰੀ।
50-55 ਨੇ ਹੈ।
ਹੂੰ।
ਠੀਕ ਹੈ। ਤੇ ਬੱਕਰਾ ਕਿਹੜਾ ਬਈ ਤੁਹਾਡੇ ਲਵੇ? ਬੱਕਰਾ ਹੈਗਾ ਹੁਣ ਇੱਥੇ ਲੋਹਾ?
ਹਾਂ, ਬੱਕਰਾ ਹੈਗਾ ਵੀਰੇ।
ਲਿਆਈ ਬਈ ਬੱਕਰਾ ਫੜ ਕੇ, ਬੱਕਰਾ ਦਿਖਾਉਂਦੇ ਤੁਹਾਨੂੰ। ਤੇ ਇਹ ਬਈ ਫਿਰ ਤੁਸੀਂ ਬੱਕਰੀ ਕਿੰਨੇ ਦੰਦਾਂ ਤੇ ਕ੍ਰਾਸ ਕਰਾਉਂਦੇ ਹੋ?
ਇਹ ਕਰਾ ਦਿੰਦੇ ਆ ਵੀਰੇ, 4 ਦਿਨ ਤੇ ਕਰਾ ਦਿੰਦੇ ਆ।
ਚਾਰ ਦੰਦ ਤੇ?
ਹੂੰ।
ਚਾਰ ਤੇ ਹੀ ਕਰਾਉਂਦੇ ਹੋ ਨਾ।
ਹੂੰ।
ਠੀਕ ਹੈ। ਤੇ ਬੱਕਰੇ ਕਿੰਨੇ ਰੱਖਦੇ ਹੋ ਮਾਲ ਦੇ ਵਿੱਚ?
ਬੱਕਰਾ ਤਾਂ ਇੱਕੇ ਰੱਖਦੇ ਆ ਫਿਰ ਭਰਾਵਾ, ਜ਼ਿਆਦਾ ਖਰਾਬ ਕਰਦੇ ਨੇ। ਹੂੰ।
ਅੱਛਾ, ਕਿੰਨੀਆਂ ਝੋਲੀਆਂ ਲੈਂਦੇ ਹੋ ਇੱਕ ਬੱਕਰੇ ਤੋਂ?
ਬਸ ਝੋਲੀਆਂ ਲੈ ਲੈਂਦੇ ਤਿੰਨ ਚਾਰ।
ਤਿੰਨ ਚਾਰ।
ਹੂੰ।
ਇਹ ਤੋਂ ਬਾਅਦ ਚੇਂਜ ਕਰ ਦਿੰਦੇ ਹੋ?
ਹਾਂ, ਚੇਂਜ ਕਰ ਬਾ ਆਪਦਾ ਗਾਹਾਂ ਬੱਚਾ ਹੋਰ ਤਿਆਰ ਕਰ ਲੈਂਦਾ।
ਉਹੀ ਬਲੱਡ ਲਾਈਨ ਨਹੀਂ ਚੇਂਜ ਹੋਣ ਦਿੰਦੇ।
ਹਾਂ ਹਾਂ, ਬਲੱਡ ਲੈਣਾ ਆਪਦੀ।
ਠੀਕ ਆ। ਬੱਚਾ ਹੈ ਇਹ, ਕਿੰਨੇ ਦੰਦ ਹੋ ਗਿਆ ਬਈ?
ਦੰਦ ਇਹ 8 ਦੰਦ ਪੂਰੇ ਆ ਵੀਰੇ।
ਅੱਛਾ, 8 ਦੰਦ ਹੈ। ਕੰਨ ਬਈ ਇਹਦੇ ਵੀ ਵਾਹਵਾ ਲੰਮੇ ਹਨਾ।
ਹਾਂਜੀ।
ਇਹ ਆਪਦੇ ਤੇ ਹੀ ਲੈ ਜਾਂਦਾ ਫਿਰ?
ਹਾਂ, ਆਪ ਦਿੱਤੀ ਲਿਆਂਦਾ ਵੀਰੇ।
ਕਿਹੜਾ ਰੰਗ ਸੂੰਦਾ ਬਈ ਜ਼ਿਆਦਾ ਇਹ?
ਰੰਗ ਲੋਹਾ ਜਾਂ ਕਾਲਾ ਵੀਰੇ।
ਅੱਛਾ, ਦੋ ਹੀ ਸੂੰਦਾ।
ਹਾਂਜੀ ਹਾਂ।
ਠੀਕ ਆ। ਉਹ ਬਾਹਰੋਂ ਤਾਂ ਨਹੀਂ ਬੱਕਰੀ ਖਰੀਦਦੇ, ਸਾਰੀਆਂ ਘਰ ਦੀਆਂ ਨੇ ਬਈ ਆਪਣੀਆਂ ਇਹ?
ਆਪਣੇ ਘਰ ਦੀ ਨਹੀਂ ਭਰਾਵਾ।
ਸਾਰੀਆਂ ਹੈ।
ਹੂੰ।
ਠੀਕ ਆ। ਤੇ ਕੋਈ ਰਿਜ਼ਲਟ ਦਿਖਾ ਦੇ ਬਈ ਇਹਨਾਂ ਦਾ, ਬੱਚੇ ਛੋਟੇ ਪੱਠਾਂ ਜੇ ਹੋਣ ਬੱਕਰੇ ਦੀਆਂ।
ਲੈ ਆ ਦੇਖ ਲਾ ਭਰਾਵਾ, ਲੈ ਦੇਖ ਲਾ ਵੀਰੇ।
ਦੇਖੀ ਦੇਖੀ, ਆਹ ਦੇਖੋ ਬਈ, ਇਹ ਲੁੱਕ ਗਈ ਇਹ ਵੀ।
ਇਹਨੂੰ ਲਿਆਈ ਫੜ ਕੇ ਕਾਲੀ ਜੀ ਨੂੰ, ਇਹਨੂੰ ਕਰ ਦੇ ਉਰਾਂ।
ਆਹ ਇਹਨੂੰ ਲਿਆਈ ਫੜ ਕੇ, ਆ ਇਹਨੂੰ ਲਿਆ। ਹਾਂ, ਆਹ ਦੇਖੋ ਬਈ ਕੰਨ ਇਹਨਾਂ ਦੇ ਵੀ ਸਾਰਿਆਂ ਦੇ ਕਾਲੇ ਰੰਗ ਦੇ।
ਉਹ ਮੇਮਣਾ ਦਿਖਾ ਦੇ।
ਕਿੰਨੇ ਕਿੰਨੇ ਟਾਈਮ ਦੇ ਨੇ ਬਈ?
ਇਹ ਹੈਗੇ ਨੇ ਵੀਰੇ 7-7 8-8 ਮਹੀਨੇ ਦੀਆਂ।
7-7 8-8 ਮਹੀਨੇ ਦੀਆਂ। ਠੀਕ ਹੈ। ਆਹ ਦੇਖੋ ਬਈ ਕੰਨ, ਇਹ ਫਿਰ ਬੱਕਰਾ ਬਈ ਆਪਦੇ ਤੇ ਲੈ ਜਾਂਦਾ ਕਿ ਬੱਕਰੀਆਂ ਵੀ ਆਪਦੇ ਤੇ?
ਵਿੱਚ ਬੱਕਰੀਆਂ ਆਪਦੇ ਵੀ ਲੈ ਜਾਂਦੇ ਨੇ ਭਰਾਵਾ।
ਠੀਕ ਆ, ਐਂ ਹੋ ਜਾਂਦਾ ਹੈ।
ਹਾਂ।
ਫਿਰ ਚਾਰ ਦੇ ਤੁਸੀਂ ਬਾਹਰ ਹੋ ਹੈਂ?
ਹਾਂਜੀ ਹਾਂ।
ਬਾਹਰ ਕੀ ਪਾਉਂਦੇ ਹੋ ਬਈ ਸਿਆਲਾਂ ਦੇ ਵਿੱਚ? ਹੁਣ ਕੀ ਕੱਟ ਕੇ ਪਾਉਂਦੇ ਹੋ ਦਰਖਤਾਂ ਤੋਂ?
ਬਸ ਪਿੱਪਲ, ਅਰਜਨ ਵੀਰੇ, ਹੋਰ ਨੇ ਮੈਨੂੰ ਮੰਡੇਕਾਂ ਡੂਕਾਂ, ਬੇਰੀਆਂ ਬੂਰੀਆਂ।
ਅੱਛਾ, ਸਾਰਾ ਕੁਛ ਹੀ।
ਹਾਂ ਹਾਂ, ਬਾਕੀ ਗਮਾਰ ਦਾ ਟੋਕਾ ਸਟਿਆ ਲਿਆ ਜੀ, ਗਮਾਰ ਦਾ ਟੋਕਾ।
ਗਮਾਰਾ ਕਿਤੇ।
ਅੱਛਾ, ਉਹ ਸਟਿਆਇਆ ਹੋਇਆ ਹੈ ਘਰੇ, ਉਹ ਪਾ ਦਿੰਦੇ ਹੋ।
ਹਾਂਜੀ ਹਾਂ। ਹਾਂਜੀ। ਹਾਂ ਵੀਰੇ।
ਠੀਕ ਆ। ਉਹ ਖੁਰਾਕ ਕੀ ਪਾਉਂਦੇ ਹੋ ਇਹਨਾਂ ਨੂੰ?
ਬਸ ਖੁਰਾਕ ਬਾਕੀ ਛੋਲਿਆਂ ਦਾ ਛਿਲਕਾ, ਮੱਕੀ, ਕਣਕ।
ਇਹੋ ਜਿਹਾ ਕੁਛ ਪਾ ਦਿੰਦੇ ਹੋ।
ਹਾਂਜੀ ਹਾਂ।
ਠੀਕ ਹੈ।
ਖਰਚਾ ਤਾਂ ਬਹੁਤ ਪੈਂਦਾ ਬਾਈ ਇਹਨਾਂ ਦਾ, ਭੈਣ ਤੋਂ ਜੇ ਆਪਾਂ ਸੋਚੀਏ ਬਹੁਤ ਖਰਚਾ ਪੈ ਰਿਹਾ।
ਖਰਚਾ ਪੈ ਜਾਂਦਾ ਬਾਈ?
ਹਾਂ ਹਾਂ, ਖਰਚੇ ਆ ਵੀਰੇ ਹੁਣ ਤਾਂ।
ਅੱਛਾ,
ਇਹ ਤੀਜੇ ਮਹੀਨੇ ਤੱਕ ਪੂਰਾ ਖਰਚਾ ਹੋਣ ਤੀ ਆ, ਮਾਰਚ ਤੱਕ।
ਠੀਕ ਹੈ, ਮਾਰਚ ਤੱਕ।
ਹਾਂ।
ਫਿਰ ਬੱਚੇ ਬੁੱਚੇ ਦਾ ਸੇਲ ਕਰ ਦਿੰਦੇ ਹੋਵੋਗੇ?
ਉਹ ਫਿਰਦੀ ਆ। ਹਾਂ ਹਾਂ, ਕਰ ਦਿੰਦੇ ਆ ਵੀਰੇ।
ਬੱਚਾ ਕਿੰਨੇ ਦਾ ਸੇਲ ਕਰਦੇ ਹੋ ਬਾਈ?
ਬਸ 7-8 ਹਜ਼ਾਰ, 10,000 ਤੱਕ ਵੀ ਵਿਕ ਜਾਂਦਾ। ਹਾਂ, ਬਸ 7-8 ਹਜ਼ਾਰ ਮੰਨ ਕੇ ਨਾਰਮਲ ਜਿਹਾ ਰੇਟ ਆ।
10,000 ਕਿਵੇਂ? ਠੀਕ ਹੈ। ਅੱਜ ਬਾਈ ਮੈਂ ਮੰਡੀ ਤੇ ਦੇਖਿਆ ਵੀ ਤੁਸੀਂ ਬੱਕਰੀਆਂ ਦਿੱਤੀਆਂ ਨਹੀਂ, ਕੋਈ ਵਪਾਰੀ ਮੰਗਦੇ ਸੀ ਹਨਾ, ਇਹ ਕੀ ਕਾਰਨ ਬਾਈ, ਕਿਉਂ ਨਹੀਂ ਦਿੱਤੀਆਂ ਅੱਜ?
ਹਾਂ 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 ਵੀਰੇ ਹਾਂ। ਬਾ ਉਹ ਜਾਣ ਕੇ ਨਹੀਂ ਦਿੱਤਾ, ਘੱਟ ਨੇ ਭਰਾਵਾ, ਫਿਰ ਵੇਚ ਕੇ ਕੀ ਕਰਾਂਗੇ।
ਅੱਛਾ, ਠੀਕ ਆ।
ਹਾਂ, 50-55 ਚਾਹੀਦੇ ਜਾਂ ਦੋ ਜਣੇ ਕੰਮ ਕਰਦੇ ਆ।
ਦੋ ਜਣੇ ਕੰਮ ਕਰਦੇ ਹੋ।
ਹਾਂ ਵੀਰੇ।
ਠੀਕ ਹੈ। ਉਹ ਬਈ ਉਹ ਕੰਮ ਜਿਵੇਂ ਤੁਹਾਡਾ ਤਾਂ ਪੁਰਾਣਾ, ਤੁਹਾਨੂੰ ਤਾਂ ਚੱਲ ਕਹਿਣੀ ਆ ਤੁਸੀਂ ਤਾਂ ਨਾ ਵਧੀਆ, ਜਿਵੇਂ ਵਿੱਚ ਨਵੇਂ ਬੰਦੇ ਆਈ ਜਾਂਦੇ ਆ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ ਕੁਛ?
ਹਾਂ ਹਾਂਜੀ ਹਾਂ। ਬਾ ਉਹਨਾਂ ਨਾਲ ਵੀ ਵੀਰੇ ਵਧੀਆ ਢੰਗ ਨਾਲ ਕਰਨ ਜੀ।
ਜੇ ਢੰਗ ਨਾਲ ਕਰਨਗੇ, ਹੈਗੀ ਕਮਾਈ ਹੈਗੀ ਇਹ ਚੋਂ?
ਹਾਂ ਹਾਂ, ਮੈਂ ਹਾਂ ਹਾਂ, ਕਮਾਈ ਹੈਗੀ ਆ ਭਰਾਵਾ।
ਅੱਛਾ, ਜੇ ਢੰਗ ਨਾਲ ਕਰਨ ਤਾਂ ਕਮਾਈ ਹੈ ਚੋਂ ਹੈ।
ਹਾਂਜੀ ਹਾਂਜੀ ਹਾਂ। ਹਾਂ ਵੀਰੇ।
ਠੀਕ ਹੈ, ਤੇ ਠੀਕ ਆ ਬਾਈ, ਬਹੁਤ ਧੰਨਵਾਦ ਬਾਈ।
ਠੀਕ ਆ ਜੀ, ਧੰਨਵਾਦ ਜੀ।